ਦੇਖ ਰਹੇ ਹੋ SAMANA HULCHAL NEWS TV। ਅੱਜ ਇੱਕ ਹੋਰ ਮਸਲਾ ਲੈ ਕੇ ਜਨਤਾ ਦੇ ਦਰਬਾਰ ਦੇ ਵਿੱਚ ਆਇਆ। ਮਸਲਾ ਇਹ ਹੈ, ਜਿਹੜੀ ਕੁਲਾਰਾਂ ਮੋੜ ਤੋਂ ਲੈ ਕੇ ਸੜਕ ਦੀ ਹਾਲਤ ਜੇ ਕੁਲਾਰਾਂ ਤੱਕ ਕੀਤੀ ਜਾਵੇ ਤਾਂ ਬਹੁਤ ਹੀ ਹਾਲਤ ਖਸਤਾ ਹੋਈ ਪਈ ਹੈ। ਲੋਕਾਂ ਵੱਲੋਂ ਮੰਗ ਕੀਤੀ ਗਈ ਹੈ ਸਾਡੇ ਜਰੀਏ ਕਿ ਵੀ ਤੁਸੀਂ ਆਪਣੇ ਚੈਨਲ ਤੇ ਵੀਡੀਓ ਚਲਾਓ ਤਾਂ ਜੋ ਇਹ ਆਵਾਜ਼ ਸਰਕਾਰ ਤੱਕ ਪਹੁੰਚੇ। ਤੇ ਜਿਹੜੇ ਥਾਂ ਥਾਂ ਤੇ ਸੈਂਕੜੇ ਖੱਡੇ ਬਣੇ ਹੋਏ ਨੇ, ਉਹਨਾਂ ਖੱਡਿਆਂ ਦੇ ਵਿੱਚ ਜਿਹੜਾ ਘਰਾਂ ਦੇ ਵਿੱਚੋਂ ਮਲਬਾ ਨਿਕਲਦਾ, ਰੋੜੀ ਨਿਕਲਦੀ ਹੈ, ਇੱਟਾਂ ਨਿਕਲਦੀਆਂ ਨੇ, ਉਸ ਮਲਬੇ ਨੂੰ ਸੜਕ ਤੇ ਸਿੱਟਿਆ ਜਾ ਰਿਹਾ ਉਸ ਖੱਡਿਆਂ ਨੂੰ ਬੰਦ ਕਰਨ ਲਈ। ਜਦੋਂ ਬਾਰਿਸ਼ ਪੈਂਦੀ ਹੈ ਤਾਂ ਉਹ ਇੱਟਾਂ ਵਾਲੀ ਜਿਹੜੀ ਮਿੱਟੀ ਹੈ ਉਹ ਸਾਰੀ ਖੁਰ ਕੇ ਬਾਹਰ ਆ ਜਾਂਦੀ ਹੈ, ਸੜਕ ਦੀ ਹਾਲਤ ਫੇਰ ਉਸੇ ਤਰ੍ਹਾਂ ਖਸਤਾ ਬਣ ਜਾਂਦੀ ਹੈ। ਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਵੀ ਜਿਹੜੇ ਆਏ ਦਿਨ ਮੋਟਰਸਾਈਕਲ ਸਵਾਰ ਰਾਤ ਨੂੰ ਗਿਰਦੇ ਨੇ ਖੱਡਿਆਂ ਦੇ ਵਿੱਚ, ਵੱਡੇ ਵੱਡੇ ਖੱਡੇ ਨੇ ਤੇ ਸਾਈਡਾਂ ਤੇ ਵੀ ਬਹੁਤ ਵੱਡੇ ਖੱਡੇ ਨੇ, ਉਹਨਾਂ ਖੱਡਿਆਂ ਨੂੰ ਭਰਿਆ ਜਾਵੇ ਤਾਂ ਜੋ ਕਿ ਵੀ ਇਹ ਜਿਹੜੇ ਨਿੱਤ ਦੇ ਹਾਦਸੇ ਨੇ ਇਹ ਹਾਦਸੇ ਨਾ ਵਾਪਰ ਸਕਣ। ਹੁਣ ਵੇਖਦੇ ਆ ਪ੍ਰਸ਼ਾਸਨ ਇਸ ਪਾਸੇ ਕਦੋਂ ਧਿਆਨ ਦਿੰਦਾ, ਕਿੰਨਾ ਕੁ ਧਿਆਨ ਦਿੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਆਉਣ ਜਾਣ ਵਾਲੇ ਰਾਹਗੀਰਾਂ ਨਾਲ ਵੀ ਜਦੋਂ ਗੱਲ ਕੀਤੀ ਤਾਂ ਉਹਨਾਂ ਇਹੀ ਮੰਗ ਕੀਤੀ ਕਿ ਸੜਕ ਦੀ ਜਿਹੜੀ ਹਾਲਤ ਹੈ ਬਹੁਤ ਹੀ ਖਸਤਾ ਹੋ ਚੁੱਕੀ ਹੈ, ਲੰਬੇ ਸਮੇਂ ਤੋਂ ਨਾ ਤਾਂ ਇਸ ਦਾ ਪੈਚ ਵਰਕ ਹੋਇਆ ਤੇ ਨਾ ਹੀ ਇਸ ਦੇ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਐਮਐਲਏ ਸਾਹਿਬ ਤੋਂ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸੜਕ ਦੇ ਵੱਲ ਧਿਆਨ ਦਿੱਤਾ ਜਾਵੇ, ਜਿਹੜੀ ਸੜਕ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਹੁਣ ਵੇਖਦੇ ਹਾਂ ਸਾਡੇ ਮਾਣਯੋਗ ਇਸ ਐਮਐਲਏ ਸਾਹਿਬ ਕਿੰਨਾ ਕੁ ਧਿਆਨ ਦਿੰਦੇ ਨੇ, ਤਾਂ ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਜੀ, ਕੀ ਮੰਗ ਕਰਦੇ ਹੋ ਸੜਕ ਜਿਵੇਂ ਹਾਲਤ ਜਿਸ ਤਰ੍ਹਾਂ ਦੀ ਵੀ ਹੈ ਇਹਦੀ?
ਅਸੀਂ ਮੰਗ ਕਰਦੇ ਹਾਂ ਵੀ ਸੜਕ ਵੱਲ ਧਿਆਨ ਦਿੱਤਾ ਜਾਵੇ। ਬਹੁਤ ਜ਼ਿਆਦਾ ਖਸਤਾ ਹਾਲਤ ਹੋ ਰਹੀ ਹੈ ਇਹਦੀ, ਟੁੱਟੀ ਪਈ ਆ, ਰਾਤ ਨੂੰ ਆਉਣ ਜਾਣ 'ਚ ਦਿੱਕਤ ਆਉਂਦੀ ਹੈ, ਬਹੁਤ ਵੱਡੇ ਵੱਡੇ ਖੱਡੇ ਹੋਏ ਪਏ ਨੇ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਇਸ ਚੀਜ਼ ਦੀ ਵੀ ਸੜਕ ਦੀ ਮੁਰੰਮਤ ਜਾਂ ਨਵੀਂ ਬਣਵਾਈ ਜਾਵੇ। ਧੰਨਵਾਦ।
ਧੰਨਵਾਦ ਜੀ। ਤੇ ਭਰਾਵਾਂ ਨਾਲ ਵੀ ਗੱਲ ਕਰਦੇ ਆ, ਕੀ ਕਹਿੰਦੇ ਨੇ।
ਕਰਿਆ ਬਾਈ ਸੜਕ ਫਿਰ ਇਹ ਬਾਈ ਦੀ ਗੱਲ ਬਿਲਕੁਲ ਸਹੀ ਹੈ ਜੀ। ਅਸੀਂ ਬਹੁਤ ਪਰੇਸ਼ਾਨ ਹੁੰਦੇ ਹਾਂ, ਗੋਡੇ ਗੋਡੇ ਖੱਡੇ ਪੈ ਰਹੇ ਨੇ, ਮੀਂਹ ਦੇ ਵਿੱਚ ਬੱਚੇ ਡਿੱਗਦੇ ਨੇ, ਜਵਾਕ ਮੋਟਰਸਾਈਕਲ ਸਾਰੇ ਪਰੇਸ਼ਾਨ ਹੁੰਦੇ ਨੇ। ਬਾਈ ਦੀ ਗੱਲ ਸੁਣੋ ਤੁਸੀਂ, ਕਿਉਂ ਨਹੀਂ ਸੁਣਨਾ? ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ, ਲੱਖ ਰੁਪਈਏ ਦੀ ਗੱਲ ਆ ਤੁਹਾਡੀ। ਹਾਂ ਜੀ, ਅਸੀਂ ਤਾਂ ਕਹਿੰਦਾ ਸਰਕਾਰਾਂ ਜਮੀ ਧਿਆਨ ਨਹੀਂ ਦੇ ਰਹੀਆਂ ਚੀਜ਼ਾਂ 'ਚ।
ਧੰਨਵਾਦ ਜੀ।
ਧੰਨਵਾਦ।
ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕੀ ਮੰਗ ਕਰਦੇ ਹੋ, ਕਿਵੇਂ ਦੇਖਦੇ ਹੋ ਜਿਹੜੀ ਸੜਕ ਟੁੱਟੀ ਹੋਈ ਆ ਬਹੁਤ, ਜਿਵੇਂ ਹਾਲਤ ਹੈ ਇਹਦੀ?
ਇਹ ਸੜਕ ਬਣਨੀ ਚਾਹੀਦੀ ਨਵੀਂ ਜੀ, ਕਿ ਇਹ ਡਿੱਪਰਾਂ ਨੇ ਸੜਕ ਤੋੜੀ ਹੋਈ ਹੈ ਜੀ। ਉਹ ਡਿੱਪਰ ਚੱਲਦੇ ਸਾਡੀ ਕੁਲਾਰਾਂ ਵੱਲ ਜੀ, ਉਦੋਂ ਸੜਕ ਟੁੱਟ ਗਈ। ਹੁਣ ਸੜਕ ਦਾ ਬੁਰਾ ਹਾਲ ਹੈ ਜੀ। ਕਈ ਵਾਰੀ ਐਕਸੀਡੈਂਟ ਹੁੰਦੇ ਨੇ, ਕਈ ਵਾਰੀ ਟਰਾਲੀ ਬੱਸ ਵੀ ਕਈ ਵਾਰੀ ਪਲਟੀ ਹੈ ਜੀ ਇਹ ਰੋਡ ਤੇ। ਬੁਰਾ ਹਾਲ ਹੋਇਆ ਪਿਆ ਜੀ ਰੋਡ ਦਾ। ਸਾਨੂੰ ਲੰਘਣਾ ਆਉਣਾ ਜਾਣਾ ਬਹੁਤ ਔਖਾ ਹੋਇਆ ਪਿਆ ਜੀ। ਨਾ ਮੋਟਰਸਾਈਕਲ ਚੱਲਦੀ ਹੈ ਰੋਡ ਤੇ, ਨਾ ਗੱਡੀ, ਟਰੈਕਟਰ, ਕੋਈ ਹਰ ਚੀਜ਼ ਦਾ ਬੁਰਾ ਹਾਲ ਹੋਇਆ ਪਿਆ ਜੀ। ਸਾਰਾ ਰੋਡ ਕੁਲਾਰਾਂ ਤੱਕ ਪੂਰਾ ਟੁੱਟਾ ਪਿਆ ਜੀ, ਤੋੜ ਤੱਕ ਇਹ ਰੋਡ।
ਕੀ ਮੰਗ ਕਰਦੇ ਹੋ?
ਇਹ ਕਰਨੇ ਆ ਵੀ ਛੇਤੀ ਤੋਂ ਛੇਤੀ ਇਹ ਸੜਕ ਬਣਨੀ ਚਾਹੀਦੀ। ਸਰਕਾਰ ਨੂੰ ਇਹ ਮੰਗ ਕਰਨੇ ਵੀ ਛੇਤੀ ਤੋਂ ਛੇਤੀ ਇਹ ਸੜਕ ਨੂੰ ਬਣਵਾਉਣਾ ਚਾਹੀਦਾ ਜੀ।
ਇੱਥੇ ਨੇੜੇ ਹੀ ਕੋਈ ਪਾਈਪ ਫੈਕਟਰੀ ਹੈ, ਦੇਖ ਸਕਦੇ ਹੋ ਇੱਥੇ ਬਹੁਤ ਹੀ ਵੱਡੇ ਵੱਡੇ ਖੱਡੇ ਨੇ ਤੇ ਜਿੱਥੇ ਰਾਤ ਨੂੰ ਕੋਈ ਲਾਈਟਾਂ ਦਾ ਪ੍ਰਬੰਧ ਤਾਂ ਨਹੀਂ ਹੈ, ਇੱਥੇ ਕੋਈ ਆਉਣ ਜਾਣ ਵਾਲਿਆਂ ਨੂੰ ਵੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਖੱਡਿਆਂ ਕਰਕੇ। ਦੇਖ ਸਕਦੇ ਹੋ ਗੱਡੀਆਂ ਵੀ ਹੌਲੀਆਂ ਹੌਲੀਆਂ ਇਸੇ ਕਰਕੇ ਚੱਲਦੀਆਂ ਨੇ, ਖੱਡਿਆਂ ਕਰਕੇ। ਦੇਖ ਸਕਦੇ ਹੋ ਜਿਹੜੇ ਸਾਡੇ ਸੂਤਰ ਨੇ ਸਾਨੂੰ ਜਾਣਕਾਰੀ ਦਿੱਤੀ ਸੀ, ਬਿਲਕੁਲ ਸਹੀ ਦਿੱਤੀ ਸੀਗੀ। ਸੜਕ ਦੇ ਸਾਈਡਾਂ ਦੇ ਉੱਤੇ ਦੇਖ ਸਕਦੇ ਹੋ 5-5, 7-7 ਫੁੱਟ ਦੇ ਖੱਡੇ ਨੇ। ਰਾਤ ਬਰਾਤੇ ਪ੍ਰਮਾਤਮਾ ਨਾ ਕਰੇ ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਜਾਨੀ ਮਾਲੀ ਨੁਕਸਾਨ ਹੋਣ ਦਾ ਪੂਰਾ ਡਰ ਬਣਿਆ ਹੋਇਆ ਹੈ। ਪਰ ਉਹ ਕੋਈ ਹਾਦਸਾ ਵਾਪਰਨ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦੇਣ ਤੇ ਜਿਹੜੇ ਖੱਡੇ ਨੇ ਵੱਡੇ ਵੱਡੇ, ਇਹਨਾਂ ਨੂੰ ਭਰਵਾਇਆ ਜਾਵੇ ਤਾਂ ਜੋ ਕੋਈ ਹਾਦਸਾ ਨਾ ਵਾਪਰੇ। ਇਹੋ ਜਿਹੇ ਖੱਡੇ ਇੱਕ ਪਾਸੇ ਨਹੀਂ, ਹੋਰ ਵੀ ਕਈ ਥਾਵਾਂ ਤੇ ਨੇ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਦੇਖ ਸਕਦੇ ਹੋ ਨਾਲ ਹੀ ਕਿੱਡੇ ਵੱਡੇ ਵੱਡੇ ਖੱਡੇ ਨੇ। ਪ੍ਰਮਾਤਮਾ ਨਾ ਕਰੇ ਰਾਤ ਬਰਾਤੇ ਜੇ ਕੋਈ ਨੁਕਸਾਨ ਹੋ ਗਿਆ ਤਾਂ ਬਹੁਤ ਹੀ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕੋਈ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਧਿਆਨ ਦਿੱਤਾ ਜਾਵੇ। ਦੇਖ ਸਕਦੇ ਹੋ ਇੱਥੋਂ ਗੱਡੀਆਂ 5-10 ਦੀ ਸਪੀਡ ਤੇ ਚੱਲਦੀਆਂ ਨੇ, ਜਿਹੜਾ ਕਿ ਵੀ ਹਰ ਵੇਲੇ ਕੋਈ ਨਾ ਕੋਈ ਹਾਦਸਾ ਵਾਪਰਨ ਦਾ ਡਰ ਬਣਿਆ ਰਹਿੰਦਾ ਹੈ। ਦੇਖ ਸਕਦੇ ਹੋ ਥਾਂ ਥਾਂ ਤੇ ਲੋਕਾਂ ਵੱਲੋਂ ਮਲਬਾ ਪਾਇਆ ਗਿਆ ਹੈ। ਦੇਖ ਸਕਦੇ ਹੋ ਜਿਹੜਾ ਕੁਲਾਰਾਂ ਤੋਂ ਪਹਿਲਾ ਪਿੰਡ ਦੋਦੜਾ ਆਉਂਦਾ, ਦੋਦੜਾ ਤੋਂ ਪਿੱਛੇ ਜਿਹੜਾ ਨਾਲੇ ਵਾਲਾ ਪੁਲ ਹੈ, ਉਹਦੀ ਕਿੰਨੀ ਕੁ ਖਸਤਾ ਹਾਲਤ ਹੈ ਦੱਸਣ ਦੀ ਲੋੜ ਨਹੀਂ ਹੈ। ਜਿਹੜੇ ਉਹਦੇ ਸਾਈਡਾਂ ਦੇ ਉੱਤੇ ਲੱਗੀ ਹੋਈ ਹੈ ਰੋਕ ਲੱਗੀ ਹੁੰਦੀ ਹੈ, ਰੈਲਿੰਗ ਕਹਿ ਲੈਂਦੇ ਆ ਜਿਹਨੂੰ, ਕਿ ਵੀ ਉਹਦੀ ਹਾਲਤ ਦਿਖਾਉਣ ਦੀ ਲੋੜ। ਦੇਖੋ ਜਿਹੜੇ ਸੂਤਰ ਨੇ ਜਾਣਕਾਰੀ ਦਿੱਤੀ ਸੀ ਬਿਲਕੁਲ ਸਹੀ ਦਿੱਤੀ ਸੀ ਕਿ ਵੀ ਰੋਡ ਦਾ ਜਿਹੜੀ ਹਾਲਤ ਹੈ ਖਸਤਾ ਹੈ ਸੋ ਹੈ, ਜਿਹੜੀ ਉਹਦੇ ਨਾਲ ਰੋਕ ਲੱਗੀ ਹੋਈ ਹੈ ਨਾਲੇ ਦੇ ਉੱਤੇ, ਜਿਹਨੂੰ ਆਪਾਂ ਡਿਵਾਈਡਰ ਕਹਿ ਦਿੰਦੇ ਆ ਜਾਂ ਉਹਨੂੰ ਐਂਗਲ ਕਹਿ ਦਿੰਦੇ ਆ, ਕਈ ਥਾਵਾਂ ਤੋਂ ਜਮੀ ਟੁੱਟ ਟੁੱਟ ਕੇ ਭੁਰ ਕੇ ਨਾਲੇ ਦੇ ਵਿੱਚ ਗਿਰ ਚੁੱਕਿਆ, ਜਿਹਦੀ ਕਿ ਵੀ ਮਟੀਰੀਅਲ ਜੇ ਉਹਨੂੰ ਹੱਥ ਲਾ ਕੇ ਦੇਖਿਆ ਜਾਵੇ ਤਾਂ ਹੱਥਾਂ ਨਾਲ ਹੀ ਭੁਰਦਾ ਪਿਆ। ਇਹਦੀ ਵੀ ਜਾਂਚ ਕਰਵਾਈ ਜਾਵੇ, ਕਿਹੜੇ ਅਧਿਕਾਰੀਆਂ ਨੇ ਬਣਵਾਇਆ, ਕਿਵੇਂ ਬਣਿਆ, ਇਹਦੀ ਜਾਂਚ ਕਰਵਾਈ ਜਾਵੇ। ਦੇਖ ਸਕਦੇ ਹੋ ਜਿਵੇਂ ਹੱਥਾਂ ਨਾਲ ਹੀ ਸੀਮਿੰਟ ਨਿਕਲਦੇ ਪਏ ਨੇ ਤੇ ਟੁੱਟੇ ਪਏ ਨੇ ਇਹ, ਇੰਨੀ ਜਲਦੀ ਕਿਹੜੇ ਟੁੱਟ ਗਏ ਤੇ ਕੀ ਕਾਰਨ ਇਹ ਟੁੱਟਣ ਦੇ, ਇਹਦੀ ਵੀ ਜਾਂਚ ਕਰਵਾਈ ਜਾਵੇ ਤਾਂ ਜੋ ਸੱਚਾਈ ਸਾਰੀ ਸਾਹਮਣੇ ਆ ਸਕੇ। ਸੜਕ ਵੀ ਆਪਣੀ ਹਾਲਤ ਤੇ ਹੰਝੂ ਵਹਾ ਰਹੀ ਹੈ ਕਿ ਵੀ ਕੋਈ ਇਹਦੀ ਸਾਰ ਵੀ ਲੰਬੇ ਸਮੇਂ ਤੋਂ ਨਹੀਂ ਲਈ ਜਾ ਰਹੀ। ਹੁਣ ਵੇਖਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਇਸ ਪਾਸ ਕਿੰਨਾ ਕੁ ਧਿਆਨ ਦਿੰਦੇ ਨੇ ਜਾਂ ਲੋਕਾਂ ਦੀ ਮੰਗ ਕਦੋਂ ਪ੍ਰਵਾਨ ਹੁੰਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਦੇਖ ਸਕਦੇ ਹੋ ਇਸ ਟਾਈਮ ਦੋਦੜੇ ਪਿੰਡ 'ਚ ਖੜੇ ਹਾਂ। ਜਿਹੜੀ ਇਹਦੀ ਸੜਕ ਦੀ ਹਾਲਤ ਹੈ, ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ ਹੈ, ਬਿਲਕੁਲ ਸਾਫ਼ ਸਬੂਤ ਨੇ। ਲੋਕਾਂ ਵੱਲੋਂ ਆਪ ਹੀ ਮਲਬਾ ਪਾ ਪਾ ਕੇ ਖੱਡੇ ਭਰੇ ਜਾ ਰਹੇ ਨੇ ਤੇ ਜਿਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਗੱਲ ਕੀਤੀ ਜਾਵੇ ਪਿੰਡ ਦੋਦੜੇ ਦਾ ਅੱਡਾ ਟੱਪਦੇ ਸਾਰ ਬਹੁਤ ਵੱਡੇ ਵੱਡੇ ਖੱਡੇ ਨੇ ਸੜਕ ਦੇ ਵਿੱਚ, ਜਿਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਰਾਤ ਨੂੰ ਇੱਧਰ ਲਾਈਟਾਂ ਦਾ ਵੀ ਕੋਈ ਪ੍ਰਬੰਧ ਨਹੀਂ ਤੇ ਜਿਹੜੇ ਵੱਡੇ ਵੱਡੇ ਖੱਡੇ ਨੇ, ਬਹੁਤ ਹੀ ਮੋਟਰਸਾਈਕਲ ਸਵਾਰ ਜਿਹੜੇ ਨੇ ਉਹ ਗਿਰੇ ਨੇ ਤੇ ਸਾਨੂੰ ਸੂਚਨਾ ਦਿੱਤੀ ਕਿ ਵੀ ਇਸ ਸੜਕ ਵੱਲ ਜਿਹੜੀ ਇਹਦੀ ਸੜਕ ਦੀ ਹਾਲਤ ਹੈ, ਇਹਨੂੰ ਸਰਕਾਰ ਤੱਕ ਇਹਦੀ ਆਵਾਜ਼ ਪਹੁੰਚਾਓ ਤਾਂ ਜੋ ਕਿ ਵੀ ਇਹ ਸੜਕ ਤੇ ਪੈਚ ਵਰਕ ਜਾਂ ਨਵੀਂ ਸੜਕ ਦਾ ਕੰਮ ਸ਼ੁਰੂ ਹੋ ਸਕੇ। ਹੁਣ ਵੇਖਦੇ ਹਾਂ ਪ੍ਰਸ਼ਾਸਨ ਇਸ ਪਾਸ ਕਿੰਨਾ ਕੁ ਧਿਆਨ ਦਿੰਦਾ ਤੇ ਕਦੋਂ ਧਿਆਨ ਦਿੰਦਾ ਤੇ ਕਦੋਂ ਜਿਹੜੇ ਗਿਰਨ ਵਾਲੇ ਲੋਕ ਨੇ ਉਹਨਾਂ ਨੂੰ ਕਦੋਂ ਠੱਲ ਪੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਦੇਖ ਸਕਦੇ ਹੋ ਬਹੁਤ ਵੱਡੇ ਵੱਡੇ ਖੱਡੇ ਨੇ ਜਿਹੜੇ ਲੋਕਾਂ ਵੱਲੋਂ ਆਪ ਮਲਬਾ, ਘਰਾਂ ਦਾ ਮਲਬਾ ਪਾ ਕੇ ਖੱਡਿਆਂ ਨੂੰ ਪੂਰਿਆ ਜਾ ਰਿਹਾ ਹੈ, ਪਰ ਜਦੋਂ ਬਾਰਿਸ਼ ਪੈਂਦੀ ਹੈ ਤਾਂ ਉਦੋਂ ਇਹ ਮਲਬਾ ਬਾਹਰ ਨਿਕਲ ਜਾਂਦਾ ਹੈ, ਮਿੱਟੀ ਖੁਰ ਕੇ ਬਾਹਰ ਆ ਜਾਂਦੀ ਹੈ ਤੇ ਫਿਰ ਦੁਬਾਰਾ ਵੱਡੇ ਵੱਡੇ ਖੱਡੇ ਹੋ ਜਾਂਦੇ ਹੈ। ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਲੋਕਾਂ ਨੇ ਕਿ ਵੀ ਇਸ ਸੜਕ ਵੱਲ ਜਲਦੀ ਝਾਤ ਮਾਰ ਕੇ ਸੜਕ ਦਾ ਕੰਮ ਸ਼ੁਰੂ ਕਰਵਾਇਆ ਜਾਵੇ।
ਦੇਖ ਸਕਦੇ ਹੋ, ਸਾਨੂੰ ਬੜੇ ਸਾਡੇ ਸੂਤਰਾਂ ਦੇ ਫੋਨ ਆਏ ਕਿ ਵੀ ਜਿਹੜੀਆਂ ਅਸੀਂ ਵੱਖ-ਵੱਖ ਸੜਕਾਂ ਦੀ, ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਦੀ ਆਵਾਜ਼ ਚੱਕੀ ਸੀਗੀ ਪ੍ਰਸ਼ਾਸਨ ਨੂੰ ਕਿ ਵੀ ਸੜਕਾਂ ਬਣਾਉਣ ਦੇ ਬਾਰੇ ਲੋਕਾਂ ਦੀ ਮੰਗ ਸੀ। ਅਸੀਂ ਖੜ੍ਹੇ ਹਾਂ ਇਸ ਟਾਈਮ ਕਲਾਰਾ ਰੋਡ ਤੇ, ਦੇਖ ਸਕਦੇ ਹੋ ਜਿਵੇਂ ਸੜਕਾਂ ਦੀ ਹਾਲਤ ਬਹੁਤ ਹੀ ਖਸਤਾ ਹੈ। ਲੋਕਾਂ ਵੱਲੋਂ ਆਪ ਮਲਬਾ, ਘਰਾਂ ਦਾ ਮਲਬਾ ਰੋੜੀ ਪਾ ਕੇ ਉਹਨੂੰ ਕੰਮ ਸਾਰਿਆ ਜਾ ਰਿਹਾ ਹੈ। ਲੋਕਾਂ ਦੀ ਮੰਗ ਹੈ ਇਸ ਵੱਲ ਧਿਆਨ ਦਿੱਤਾ ਜਾਵੇ, ਜਿਹੜੀ ਕਿ ਵੀ ਰਾਤ ਬਰਾਤੇ ਜਿਹੜੇ ਕਿ ਵੀ ਡੂੰਘੇ ਡੂੰਘੇ ਖੱਡੇ ਨੇ, ਤਾਂ ਜੋ ਕੋਈ ਇੱਥੇ ਹਾਦਸੇ ਨਾ ਵਾਪਰਨ। ਤੇ ਤੁਹਾਨੂੰ ਅੱਗੇ ਹੋਰ ਵੀ ਦਿਖਾ ਦਿੰਦੇ ਹਾਂ ਸੜਕ ਅੱਗੇ ਵੀ ਹਾਲਤ ਬਹੁਤ ਖਸਤਾ ਹੈ। ਜਿਹੜੀ ਹਾਲਤ ਸੜਕ ਦੀ ਹੈ, ਬਹੁਤ ਹੀ ਖਸਤਾ ਹਾਲਤ ਹੈ ਇਸ ਦੀ। ਬਹੁਤ ਲੰਬੇ ਸਮੇਂ ਤੋਂ ਸੜਕ ਬਣੀ ਨਹੀਂ ਹੈਗੀ ਤੇ ਤੁਹਾਨੂੰ ਅੱਗੇ ਸੜਕ ਦਾ ਹਾਲ ਵੀ ਦਿਖਾ ਦਿੰਦੇ ਹਾਂ। ਤੇ ਲੋਕਾਂ ਨੇ ਮੰਗ ਕੀਤੀ ਕਿ ਸੜਕ ਨੂੰ ਜਲਦੀ ਬਣਾਇਆ ਜਾਵੇ।